ਇੱਕ ਜ਼ਿੰਦਗੀ 'ਚ ਬੜਾ ਟਫ ਰਿਸ਼ਤਾ ਮੰਨਿਆ ਜਾਂਦਾ ਹੈ, ਕਹਿੰਦੇ ਕਿ ਮੀਆਂ ਬੀਵੀ ਦਾ ਰਿਸ਼ਤਾ, ਵਿਆਹੁਤਾ ਜੀਵਨ, ਬੜੇ ਜੋਕਸ ਵੀ ਇਹਦੇ ਤੇ ਆਉਂਦੇ ਆ, ਪਤੀਆਂ ਤੇ ਵੀ ਜੋਕਸ ਆਉਂਦੇ, ਘਰ ਵਾਲੀ ਤੇ ਵੀ ਜੋਕਸ। ਕਹਿੰਦੇ ਸਭ ਤੋਂ ਔਖਾ ਹੈ ਕਿ ਔਰਤਾਂ ਨੂੰ ਟੈਕਲ ਕਰਨਾ, ਔਰਤਾਂ ਤੇ ਬੜੇ ਜੋਕਸ ਆਉਂਦੇ ਆ, ਔਰਤਾਂ ਦੇ ਵੱਲੋਂ ਪਤੀਆਂ ਤੇ ਬੜੇ ਜੋਕਸ ਆਉਂਦੇ ਆ। ਤੁਸੀਂ ਆਪਣੇ ਵਿਆਹੁਤਾ ਜੀਵਨ ਨੂੰ ਕਿਸ ਵਿਧੀ ਨਾਲ ਟੈਕਲ ਕੀਤਾ? ਜਿਵੇਂ ਇੱਕ ਬੜੀ ਆਮ ਗੱਲ ਕਹੀ ਜਾਂਦੀ ਹੈ, ਕਹਿੰਦੇ ਵੀ ਔਰਤਾਂ ਦੇ ਸੁਭਾਅ ਦੇ ਬਾਰੇ ਸਟੱਡੀ ਕਰਨਾ ਬੜਾ ਮੁਸ਼ਕਲ ਕੰਮ ਹੈ, ਵੀ ਔਰਤਾਂ ਦਾ ਸੁਭਾਅ ਆਈਲੈਟਸ ਦੇ ਪੇਪਰ ਵਰਗਾ ਹੁੰਦਾ, ਪਤਾ ਨਹੀਂ ਕਿ ਕਿੱਥੋਂ ਸਿਲੇਬਸ ਆ ਜਾਣਾ। ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤੀ ਰੱਖਦੇ ਹੋ?
ਦੇਖੋ, ਮੈਂ ਇਹ ਸਮਝਦਾ ਕਿ ਇਹਨਾਂ ਦੀ ਇੱਕ ਆਪਣੀ ਦੁਨੀਆ ਵਾ ਔਰਤਾਂ ਦੀ। ਜੇ ਤੁਸੀਂ ਇਹਨੂੰ ਆਪਣੀ ਦੁਨੀਆ ਬਣਾਓਗੇ ਤੇ ਧੋਖਾ ਖਾ ਲਓਗੇ। ਉਹਨਾਂ ਨੇ ਜੇ ਤੁਸੀਂ ਇੱਕ ਸ਼ਾਂਤਮਈ ਆਪਣਾ ਜੀਵਨ ਜੀਣਾ ਚਾਹੁੰਦੇ ਜੇ, ਇਹਨਾਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੀਰੈਂਸ ਨਾ ਕਰੋ।
ਠੀਕ ਹੈ।
ਹਾਂ, ਹੁਣ ਕੁਝ ਲੋਕ ਤੇ ਉਹਨਾਂ ਨਾਲ ਸਹਿਮਤ ਹੋ ਜਾਂਦੇ ਆ ਔਰਤਾਂ ਦੇ ਨਾਲ, ਮੈਂ ਨਹੀਂ ਸਹਿਮਤ ਹੁੰਦਾ। ਅਸੀਂ ਲੋਕ ਇਹੀ ਹੈ ਕਿ ਉਹਨਾਂ ਦੀ ਗੱਲਬਾਤ, ਉਹਨਾਂ ਦੀਆਂ ਸਹੇਲੀਆਂ, ਉਹਨਾਂ ਦਾ ਐਨਵਾਇਰਮੈਂਟ ਅਲੱਗ ਹੋ ਜਾਂਦਾ। ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਉਹਨਾਂ ਨੂੰ ਬਿਲਕੁਲ ਪਸੰਦ ਨਹੀਂ।
ਜੀ,